ਸਤਿ ਸ੍ਰੀ ਅਕਾਲ ਜੀ, Andaz Khabar ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਦੀਪਾਂਸ਼ੂ ਨਾਰੰਗ। ਖਬਰ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਸੈਂਟਰਲ ਹਲਕੇ ਦੇ MLA ਅਸ਼ੋਕ ਪ੍ਰਾਸ਼ਰ ਪੱਪੀ ਤੇ ਕੱਲ੍ਹ ਗੰਭੀਰ ਆਰੋਪ ਲੱਗੇ ਹਨ। ਇਹ ਆਰੋਪ ਦਰੇਸੀ ਗਰਾਊਂਡ ਵਿੱਚ ਚੱਲ ਰਹੇ ਮੇਲੇ ਦੇ ਠੇਕੇਦਾਰ ਵੱਲੋਂ ਲਗਾਏ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ MLA ਦੇ ਬੰਦਿਆਂ ਵੱਲੋਂ ਉਹਨਾਂ ਕੋਲੋਂ ਨਾਜਾਇਜ਼ 10 ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ। ਪਹਿਲਾਂ ਦੇਖੋ ਇਹ ਵੀਡੀਓ।
PARTY ਮੁਰਦਾਬਾਦ, ਆਪ PARTY ਮੁਰਦਾਬਾਦ। ਪੱਪੀ ਪ੍ਰੈਸ਼ਰ ਹਾਏ ਹਾਏ, ਪੱਪੀ ਪ੍ਰੈਸ਼ਰ ਹਾਏ ਹਾਏ, ਪੱਪੀ ਪ੍ਰੈਸ਼ਰ ਪੱਪੀ ਪ੍ਰੈਸ਼ਰ ਪੱਪੀ ਪ੍ਰੈਸ਼ਰ। ਆ ਕੀ ਹੋਇਆ? 8 ਦਿਨ ਹੋ ਗਏ ਜੀ, ਪੱਪੀ ਪ੍ਰੈਸ਼ਰ ਨੇ ਔਰ ਤਾਰ ਪੈਸੇ ਮੈਨੂੰ ਦੁਖੀ ਕੀਤਾ ਆ।
ਕਾਹਦੇ ਲਈ?
ਇਹ ਰੋਜ਼ ਆ ਜਾਂਦੇ, ਕਾਰਨ ਪੈਸੇ ਮੰਗ ਰਹੇ ਆ।
ਕੌਣ ਪੈਸੇ ਮੰਗਦਾ?
ਤੇ ਪੱਪੀ ਪ੍ਰੈਸ਼ਰ।
ਕਿੰਨੇ ਪੈਸੇ?
10 ਲੱਖ ਰੁਪਈਆ।
ਕਿਸ ਗੱਲ ਦਾ?
ਔਰ ਮੈਨੂੰ ਦਫ਼ਤਰ ਮੈਂ ਗਿਆ, ਮੈਨੂੰ ਗਾਲਾਂ ਕੱਢ ਕੇ ਜਲੀਲ ਕਰਕੇ ਮੈਨੂੰ ਭਜਾਇਆ ਗਿਆ ਦਫ਼ਤਰੋਂ ਪਰਸੋਂ।
ਕਿੰਨੇ ਗਾਲਾਂ ਕੱਢੀਆਂ?
ਇਹ ਪੱਪੀ ਪ੍ਰੈਸ਼ਰ ਨੇ ਕਹਿੰਦਾ ਬੱਚੋ ਤੋਂ ਚੱਕੇ ਉੱਠੋ ਭੱਜੇ ਤੋਂ, ਜੇ ਨਹੀਂ ਹੈ ਜਾ ਕੇ ਉਹਦੀ ਇਨਕੁਆਇਰੀ ਕਰ ਲਓ ਉਹਦੇ ਚੋਂ।
ਨਹੀਂ, ਗਾਲਾਂ ਕੱਢਣ ਦਾ ਕਾਰਨ?
ਇਹੀ ਕਹਿੰਦੇ ਭੱਜੋ, ਕਹਿੰਦਾ ਮੈਂ ਨਹੀਂ ਕਰਾਂ ਜੋ ਦੁਕਾਨਾਂ ਚੱਕ ਲਓ ਕਹਿੰਦਾ।
ਅੱਛਾ ਜੀ।
ਹਾਂ,
ਮਤਲਬ 10 ਲੱਖ ਰੁਪਏ ਆਪਣੇ ਮੂੰਹ ਮੰਗਦੇ ਆ।
ਆਪਣੇ ਮੂੰਹ ਮੰਗੇ, ਆਪਣੇ ਮੂੰਹ ਮੰਗੇ 10 ਲੱਖ ਰੁਪਈਆ।
ਮਤਲਬ ਜੇ ਤੁਸੀਂ 10 ਲੱਖ ਦੇ ਦੋਗੇ ਫਿਰ ਸਹੀ।
ਫੇਰ ਜੋ ਮਰਜ਼ੀ ਕਰੀ ਜਾਓ। ਅਸੀਂ ਇੱਜ਼ਤ ਦਾ 70 ਸਾਲ ਹਿੰਦੂਆਂ ਤਿਉਹਾਰ ਹੈ, ਕਿਸੇ MLA ਨੇ ਕਿਸੇ ਨੇ ਤੰਗ ਨਹੀਂ ਕੀਤਾ। ਆਜ਼ਾਦੀ ਹੈ ਆਮ PARTY, ਇਹ KEJRIWAL ਸਹੀ ਹੈ, ਪਰ ਆ ਜਿਹੜੇ ਥੱਲੇ ਜਿਹੜੇ ਚੋਰ ਚੱਕੇ ਹੈ MLA ਜਿਹੜੇ ਬਣਾ ਲਏ, ਇਹ ਪੈਸੇ ਮੰਗਦੇ ਕਰ ਕਰ ਪੈਸੇ। ਉਹ ਮਾਰਕੀਟ ਵਾਲੋ, ਉਹ ਮੈਂ ਕਿਹਾ 10 ਲੱਖ ਰੁਪਏ ਮੰਗ ਰਿਹਾ, 10 ਲੱਖ ਰੁਪਏ ਮੰਗ ਰਿਹਾ, ਮੈਂ ਕਿਹਾ 10 ਲੱਖ ਰੁਪਈਆ।
ਪਰੇ ਹਟ ਜਾਓ। ਓਏ ਹੁਣ ਕਰ, ਹੁਣ ਕਰ, ਹੁਣ ਕਰ, ਹੁਣ ਕਰ। ਬੰਦ ਨਾ ਕਰੀ, ਬੰਦ ਨਾ ਕਰੀ ਓਏ, ਓਏ ਬੰਦ ਨਾ ਕਰੀ।
ਇਹ ਪੱਪੀ ਹੋ ਗਈ।
ਅੰਦਰੋਂ ਆਤਮਾ ਕਲਪਦੀ ਪਈ ਹੈ।
ਮੈਂ ਬਹੁਤ ਦੁਖੀ ਹਾਂ, 8 ਦਿਨ ਹੋ ਗਏ ਮੈਨੂੰ, 8 ਦਿਨ ਹੋ ਗਏ, 8 ਦਿਨ ਮੈਂ ਬਹੁਤ
ਕਿਤੇ ਨਾ ਕਿਤੇ ਲੱਗਦਾ ਹੈ ਇਹ ਕੰਮ ਕੀਤੇ ਹੀ ਕਿਉਂ ਆ ਤੇ ਦੇਖਣੀ ਪੈ ਗਈ।
ਮੈਂ ਬਿਆਨ ਤੋਂ ਪੈਸੇ ਫੜੇ, ਬਿਆਨ ਤੋਂ, ਮੈਂ ਬਿਆਨ ਤੋਂ ਪੈਸੇ ਫੜੇ, ਮੈਂ ਬਿਆਨ ਤੋਂ ਪੈਸੇ ਫੜੇ, ਮੈਂ ਬਿਆਨ ਤੋਂ। ਮੈਂ ਬੜਾ ਕੁੱਤਾ ਹੈ, ਮੇਰਾ ਲక్ష్ਮਣ ਪ੍ਰਧਾਨ ਮੇਰਾ ਪਿਓ ਸੀ, ਉਹ ਵੀ ਨੀ ਕਿਸੇ ਅੱਗੇ ਝੁਕਿਆ ਤੇ ਸ਼ੌਕੀ ਵੀ ਨਹੀਂ ਝੁਕਿਆ, ਨਾ ਝੁਕੂਗਾ।
ਮਤਲਬ
ਮੈਂ ਕਹਿੰਦਾ 8 ਦਿਨ ਹੋ ਗਏ ਮਗਰ ਮਿੰਨਤਾਂ ਕਰਦਾ ਫਿਰ ਰਿਹਾ ਸਾਰਿਆਂ ਦੀ। ਲਾਸਟ ਕਮਿਸ਼ਨਰ ਨੇ ਹੱਥ ਖੜੇ ਕਰਤੇ, ਦਾਣਾ ਨੇ ਹੱਥ ਖੜੇ ਕਰਤੇ। ਉਹ ਕਿਉਂ? PARTY ਵਰਕਰ ਹੈ, PARTY ਦੇ ਹੈ।
ਨਹੀਂ, PUNJAB ਸਰਕਾਰ ਤੇ ਕਹਿੰਦੀ ਅਸੀਂ ਵਪਾਰੀਆਂ ਦੇ ਨਾਲ ਆ।
ਓਏ ਚੋਰ ਭੈਣ ਚੋ ਇਕੱਠੇ ਕਰ ਲਏ ਇਹ ਲੁਧਿਆਣੇ ਚ, ਚੋਰ ਹੈ ਚੋਰ।
ਸਰਕਾਰ ਮਾੜੀ ਹੈ ਕਿ MLA ਮਾੜੇ?
ਇਹ ਸਰਕਾਰ ਵੀ ਮਾੜੇ, MLA ਮਾੜੇ, ਉੱਪਰੇ ਲੈਵਲ ਤੇ ਠੀਕ ਹੈ। ਇਹ ਜਿਹੜੇ ਚੋਰ ਇਕੱਠੇ ਕੀਤੇ ਹੋਏ ਨਾ ਆਮ PARTY MLA, ਕਈ ਫੜੇ ਵੀ ਗਏ ਆ, ਉਹ ਮੀਡੀਆ ਤੁਹਾਨੂੰ ਪਤਾ ਵੀ ਹੈ। ਪਰ ਇੱਕ ਹੋਰ ਪੱਪੀ ਵੀਰੇ ਮੁੰਡੇ ਦਾ ਕਾਂਡ ਵੀ ਤੁਹਾਨੂੰ ਪਤਾ ਕੀ ਹੋਇਆ, ਪਤਾ ਨਾ? ਬਸ ਉਹ ਤੁਸੀਂ ਉਹ ਡਰਦੇ ਮਾਰੇ ਛੁਪਾ ਰਹੇ, ਸ਼ੌਕੀ ਨਹੀਂ ਡਰੂਗਾ, ਧੌਣ ਲਾ ਦੂਗਾ ਆਪਣੀ।
ਪਰੇ ਹਟ ਜਾਓ।
ਓਏ ਹੁਣ ਕਰ, ਹੁਣ ਕਰ, ਹੁਣ ਕਰ, ਬੰਦ ਨਾ ਕਰੀ, ਬੰਦ ਨਾ ਕਰੀ ਓਏ, ਓਏ ਬੰਦ ਨਾ ਕਰੀ।
ਅਸੀਂ ਤੁਹਾਡੇ ਨਾਲ ਹੈ, ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ, ਅਸੀਂ ਤੁਹਾਡੇ ਨਾਲ ਹੈ।
ਮੇਰਾ ਪੱਪੀ ਪ੍ਰੈਸ਼ਰ ਦਾ ਪੱਪੀ
ਤੁਹਾਡੇ ਨਾਲ ਕਿਹਾ ਜਾਊਗੀ ਗੱਲ।
ਇਹ ਪੱਪੀ ਹੋ ਇਹ ਪੱਪੀ ਨਹੀਂ ਯਾਰ, ਹੱਥ ਦੇਣਾ, ਹੱਥ ਦੇਣਾ।
ਅੰਦਰੋਂ ਆਤਮਾ ਕਲਪਦੀ ਪਈ ਹੈ।
ਮੈਂ ਬਹੁਤ ਦੁਖੀ ਹਾਂ, 8 ਦਿਨ ਹੋ ਗਏ ਮੈਨੂੰ, 8 ਦਿਨ ਹੋ ਗਏ, 8 ਦਿਨ। ਮੈਂ ਬਹੁਤ ਪਰੇਸ਼ਾਨ ਹਾਂ।
ਕਿਤੇ ਨਾ ਕਿਤੇ ਲੱਗਦਾ ਇਹ ਕੰਮ ਕੀਤਾ ਹੀ ਕਿਉਂ ਆ ਤੇ ਦੇਖਣੀ ਪੈ ਗਈ।
ਮੈਂ ਵਿਆਜ ਤੋਂ ਪੈਸੇ ਫੜੇ, ਵਿਆਜ ਤੋਂ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ, ਮੈਂ ਵਿਆਜ ਤੋਂ ਪੱਪੀ ਪ੍ਰੈਸ਼ਰ ਚ ਖੜਾ ਰਹੂੰਗਾ, ਮੇਰਾ ਪੱਪੀ ਪ੍ਰੈਸ਼ਰ ਚ ਖੜਾ ਰਹੂਗਾ।
ਠੀਕ ਆ, ਪਾਣੀ ਪੀ ਲਓ। ਕੱਟ ਲਾ, ਕੱਟ ਲਾ ਤੇ ਕੱਟ।
ਮੈਂ ਪੱਪੀ ਪ੍ਰੈਸ਼ਰ ਕਾਰਪੋਰੇਸ਼ਨ।
ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਦੇਵਰਾਜ ਜੀ। ਸਰ, ਇਸ ਮਾਮਲੇ ਤੇ ਤੁਹਾਡਾ ਕੀ ਕਹਿਣਾ?
ਦੇਖੋ ਦੀਪਾਂਸ਼ੂ ਜੀ, ਜਿਵੇਂ ਤੁਸੀਂ ਇਹ ਪਹਿਲਾਂ ਸਾਰੀ ਇੰਟਰੋ ਦੇ ਹੀ ਦਿੱਤੀ ਹੈ ਕਿ ਇੱਕ ਹਲਕਾ ਸੈਂਟਰਲ ਦੇ ਜਿਹੜੇ MLA ਆ ਅਸ਼ੋਕ ਪ੍ਰਾਸ਼ਰ ਪੱਪੀ, ਉਹਨਾਂ ਵੱਲੋਂ ਜਾਂ ਉਹਨਾਂ ਦੇ ਬੰਦਿਆਂ ਵੱਲੋਂ ਠੇਕੇਦਾਰ ਕੋਲੋਂ 10 ਲੱਖ ਰੁਪਏ ਦੀ ਕਮਿਸ਼ਨ ਦੇ ਇਲਜ਼ਾਮ ਲੱਗੇ ਆ। ਹੁਣ ਇਸ ਦੇ ਵਿੱਚ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਕੀ ਜਿਹੜਾ MLA ਨੇ ਅਸ਼ੋਕ ਪ੍ਰਾਸ਼ਰ ਪੱਪੀ, ਕੀ ਉਹਨਾਂ ਨੇ ਆਪਣੇ ਮੂੰਹੋਂ ਪੈਸੇ ਮੰਗੇ ਨੇ? ਹੁਣ ਦੂਜੀ ਗੱਲ, ਜਿਵੇਂ ਉਹਨਾਂ ਨੇ ਵਿੱਚ ਅਸ਼ੋਕ ਕੁਮਾਰ ਜਿਹੜੇ ਠੇਕੇਦਾਰ ਨੇ, ਉਹਨਾਂ ਨੇ ਇਲਜ਼ਾਮ ਲਗਾਏ ਨੇ, ਉਹਨਾਂ ਨੇ ਪ੍ਰੈਸ ਨੂੰ ਬਾਈਟ ਦਿੰਦੇ ਹੋਏ ਇਹ ਵੀ ਕਿਹਾ ਕਿ ਖੁਦ ਉਹਨਾਂ ਨੇ, ਜਿਹੜੇ MLA ਨੇ, ਉਹਨੇ ਖੁਦ ਪੈਸੇ ਮੰਗੇ ਆ ਔਰ ਮੈਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਸਾਰੀ ਮੇਰੇ ਨਾਲ ਸੈਟਲ ਕਰਨ ਦੀ ਗੱਲ ਕੀਤੀ ਹੈ ਤੇ ਜਦੋਂ ਮੇਰੇ ਵੱਲੋਂ ਇਨਕਾਰ ਹੋਇਆ ਤੇ ਮੈਨੂੰ ਬੜੀ ਬੇਇੱਜ਼ਤੀ ਕਰਕੇ ਉੱਥੋਂ ਆਪਣੇ ਦਫ਼ਤਰੋਂ ਬਾਹਰ ਕੱਢਿਆ ਗਿਆ। ਨੰਬਰ 2, ਇੱਥੇ ਗੱਲ ਇਹ ਆਉਂਦੀ ਹੈ ਕਿ ਜੇ ਉਹਨਾਂ ਨੂੰ ਆਪਣੇ ਦਫ਼ਤਰ ਬੁਲਾਇਆ ਤਾਂ ਜ਼ਾਹਿਰ ਹੈ ਕਿ ਉੱਥੇ CCTV footage ਵੀ ਹੋਏਗੀ। ਕੀ ਉਹਨਾਂ ਨੇ ਉਹ ਫੁਟੇਜ ਕਢਾਈ? ਕੀ ਉਹਨਾਂ ਨੇ ਪੁਲਿਸ ਨੂੰ ਇਸ ਦੀ ਲਿਖਤੀ ਸ਼ਿਕਾਇਤ ਦਿੱਤੀ? ਹੁਣ ਗੱਲ ਇਹ ਆ ਜਾਂਦੀ ਹੈ ਕਿ ਇੱਕ MLA ਹੈ, ਉਹ ਮੌਜੂਦਾ MLA ਹੈ, ਮੌਜੂਦਾ ਸਰਕਾਰ ਦਾ ਇੱਕ ਨੁਮਾਇੰਦਾ ਹੈ, ਕੀ ਉੱਤੇ ਪ੍ਰਸ਼ਾਸਨ ਕਾਰਵਾਈ ਕਰੇਗਾ? ਇਹ ਬੜੇ ਸਾਰੇ ਸਵਾਲ ਜਿਹੜੇ ਹੈ ਉਹ ਖੜੇ ਹੋਣਗੇ। ਇਹਦੇ ਵਿੱਚ ਅਗਰ ਸਭ ਤੋਂ ਵੱਧ ਕਿਸੇ ਦੀ ਗਲੇ ਦੀ ਹੱਡੀ ਬਣੇਗਾ ਤਾਂ ਉਹ ਪੁਲਿਸ ਪ੍ਰਸ਼ਾਸਨ ਦੀ ਗਲੇ ਦੀ ਹੱਡੀ ਬਣੇਗਾ। ਇਹ ਮਾਮਲਾ ਜਿਹੜਾ ਹੈ, ਇਹ ਜਾਂਚ ਦਾ ਵਿਸ਼ਾ ਹੈ। ਜੇ ਅਸ਼ੋਕ ਪ੍ਰੈਸ਼ਰ ਪੱਪੀ ਉਹ MLA ਨੇ ਪੈਸੇ ਮੰਗੇ ਹੈ ਔਰ ਇਹ ਅਗਰ ਸਾਬਤ ਹੋ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਮਾਮਲੇ ਦੇ ਵਿੱਚ ਕੋਈ ਕਾਰਵਾਈ ਦੀ ਢਿੱਲ ਵਰਤਣਗੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਔਰ ਉਹਨਾਂ ਨੂੰ ਤਾਂ ਵੈਸੇ ਵੀ ਸੁਪਰ ਸਿੰਘਮ ਕਿਹਾ ਜਾਂਦਾ। ਲੇਕਿਨ ਹੁਣ ਗੱਲ ਉਹੀ ਮੁੜ ਕੇ ਫਿਰ ਉੱਥੇ ਆ ਜਾਂਦੀ ਹੈ ਕਿ ਮੌਜੂਦਾ ਸਰਕਾਰ ਦਾ ਨੁਮਾਇੰਦਾ MLA ਕੀ ਉਹਦੇ ਤੇ ਪੁਲਿਸ ਕਾਰਵਾਈ ਕਰੇਗੀ? ਪਹਿਲੀ ਗੱਲ ਤਾਂ ਇਹ ਜਿਹੜੀ ਜਾਂਚ ਹੈ, ਇਹ ਬੜੀ ਲੰਬੀ ਜਾਂਚ ਚੱਲੇਗੀ, ਕਿਉਂਕਿ ਇਹ ਜੇ ਕੋਈ ਸਿੰਪਲ ਬੰਦਾ ਹੁੰਦਾ, ਕਿਸੇ ਤੇ ਇਲਜ਼ਾਮ ਲੱਗਦੇ ਤਾਂ ਪੁਲਿਸ ਆਨਨ ਫਾਨਨ ਦੇ ਵਿੱਚ ਸਭ ਤੋਂ ਪਹਿਲਾਂ FIR ਹੀ ਦਰਜ ਕਰ ਦਿੰਦੀ, ਉਸ ਤੋਂ ਬਾਅਦ ਇਨਕੁਆਰੀ ਹੁੰਦੀ ਹੈ। ਇਨਕੁਆਰੀ ਦੇ ਵਿੱਚ ਕਈ ਵਾਰੀ ਸੈਟਲਮੈਂਟ ਵੀ ਹੋ ਜਾਂਦੀ ਹੈ, ਕਈ ਵਾਰੀ ਉਹ 10-10 ਸਾਲ ਇਨਕੁਆਰੀ ਜਿਹੜੀ ਹੈ ਖਤਮ ਹੀ ਨਹੀਂ। ਜੇ ਉਹ ਦੁਬਾਰਾ ਸਰਕਾਰ ਦੇ ਵਿੱਚ ਆ ਜਾਂਦੇ ਆ, ਸੱਤਾ ਦੇ ਵਿੱਚ ਆ ਜਾਂਦੇ ਆ, ਤੇ it ਮੀਨ ਕੇ ਦੁਬਾਰਾ ਇਨਕੁਆਰੀ ਹੋਰ ਲੰਬੀ ਚੱਲੇਗੀ। ਜੇ ਕੱਲ੍ਹ ਨੂੰ ਸਰਕਾਰ ਬਦਲ ਜਾਂਦੀ ਹੈ, ਕੋਈ ਹੋਰ ਸਰਕਾਰ ਆ ਜਾਂਦੀ ਹੈ, ਤਾਂ ਇਹ ਜਿਹੜੇ ਨਤੀਜੇ ਨੇ, ਇਹ ਚਾਹੇ ਜਿੱਦਾਂ ਦੀ ਮਰਜ਼ੀ ਜਾਂਚ ਹੋਈ ਹੋਵੇ, ਇਹ ਫਿਰ ਕਿਤੇ ਨਾ ਕਿਤੇ MLA ਫਸਣਗੇ ਤੇ ਉਹ ਹੋ ਸਕਦਾ ਕਿ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਜੇਲ੍ਹ ਵੀ ਹੋ ਜਾਵੇ ਜੇ ਮਾਮਲਾ ਸੈਟਲਮੈਂਟ ਨਹੀਂ ਹੁੰਦਾ। ਅਸੀਂ ਇਹ ਜ਼ਾਹਿਰ ਨਹੀਂ ਕਰਦੇ ਜਾਂ ਅਸੀਂ ਇਹ ਨਹੀਂ ਕਹਿ ਰਹੇ ਕਿ ਉਹਨਾਂ ਨੇ ਰਿਸ਼ਵਤ ਮੰਗੀ, ਪਰ ਜਿਸ ਤਰ੍ਹਾਂ ਠੇਕੇਦਾਰ ਦੇ ਹਾਵ ਭਾਵ ਸੀ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਉੱਤੇ ਤੇਲ ਤੱਕ ਛਿੜਕ ਲਿਆ, ਯਾਨੀ ਕਿ ਬਹੁਤ ਗੰਭੀਰ ਮੁੱਦਾ ਹੈ। ਤੇ ਇੱਕ ਬਹੁਤ ਜ਼ਿਆਦਾ ਜਦੋਂ ਦੁਖੀ ਬੰਦਾ ਹੋ ਜਾਂਦਾ ਨਾ, ਫਿਰ ਉਹ ਇਸ ਤਰ੍ਹਾਂ ਦੇ ਕਦਮ ਚੱਕਦਾ
ਜੀ।
ਹੁਣ BHAGWANT MAAN ਮੁੱਖ ਮੰਤਰੀ PUNJAB ਇਸ ਤੇ ਕੀ ਇਨਕੁਆਇਰੀ ਕਰਾਉਂਦੇ, ਕੀ ਐਕਸ਼ਨ ਲੈਂਦੇ ਨੇ, ਕੀ ਇਸ ਮਾਮਲੇ ਦੇ ਵਿੱਚ ਸਾਰਾ ਕੁਝ ਨਿਕਲ ਕੇ ਆਏਗਾ, ਇੱਕ ਬਹੁਤ ਜਾਂਚ ਦਾ ਵਿਸ਼ਾ, ਕਿਉਂਕਿ 2027 ਦੀਆਂ ਜਿਹੜੀਆਂ ਚੋਣਾਂ ਉਹ ਵੀ ਸਿਰ ਤੇ ਨੇ। ਜੇ BHAGWANT MAAN ਦੀ ਇਨਕੁਆਇਰੀ ਦੇ ਵਿੱਚ ਕਿਤੇ ਵੀ 5, 7, 10% ਵੀ MLA ਦੀ ਕੋਈ ਕੰਪਲੇਂਟ ਹੋ ਗਈ ਜਾਂ MLA ਦੀ ਇਹ ਸੱਚਾਈ ਆਈ ਸਾਹਮਣੇ ਕਿ ਉਹਨਾਂ ਨੇ ਵਾਕਈ ਪੈਸੇ ਮੰਗੇ ਹੈ, ਤਾਂ ਇਹ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਆਉਣ ਵਾਲਾ ਦੌਰ ਹੈ, MLA Ashok pressure ਪੱਪੀ ਤੇ ਭਾਰੀ ਪੈ ਸਕਦਾ।
ਜੀ, ਜਿਵੇਂ ਕਿ ਤੁਸੀਂ ਇਹ ਸਾਰੇ ਮਾਮਲੇ ਬਾਰੇ ਸੁਣਿਆ, ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਵੱਲੋਂ ਇਸ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਅਗਲੀ ਅਪਡੇਟ ਜਲਦੀ ਹੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।